ਲੈ, ਮੰਮੀ ਕਹਿ ਰਹੀ ਸੀ ਮੇਰੇ ਆਉਂਦੇ ਤੱਕ ਸਬਜ਼ੀ ਬਣਾ ਲਈ। ਸਬਜ਼ੀ ਤਾਂ ਮੈਂ ਹੁਣ ਬਣਾ ਦੂੰ ਇਹਦੀ। ਅੱਜ ਮੈਂਨੇ ਪਹਿਲੀ ਵਾਰੀ ਗੋਭੀ ਦੀ ਸਬਜ਼ੀ ਬਣਾਉਣੀ ਆ। ਸਬਜ਼ੀ ਦੇਖੀ ਮੈਂ ਇਹੋ ਜਿਹੀ ਬਣਾਉਂਗੀ ਨਾ ਸਵਾਦ, ਬਸ ਮੰਮੀ ਤਾਂ ਉਂਗਲੀਆਂ ਚੱਟਦੀ ਰਹਿ ਜੂ ਵੀ ਇਹੋ ਜਿਹੀ ਸਬਜ਼ੀ ਬਣਾਈ ਆ। ਲੋਕ ਕਹਿੰਦੇ ਆ ਪੜ੍ਹੇ ਲਿਖਿਆਂ ਨੂੰ ਕੰਮ ਨਹੀਂ ਕਰਨੇ ਆਉਂਦੇ ਹੈਗੇ। ਕਿਉਂ ਨਹੀਂ ਆਉਂਦੇ ਹੈਗੇ? ਮੈਂ ਪੜ੍ਹੀ ਲਿਖੀ ਵੀ ਆ, ਮੈਨੂੰ ਕੰਮ ਵੀ ਕਰਨੇ ਆਉਂਦੇ ਨੇ। ਅੱਜ ਲੈ ਫਿਰ ਮੈਂ ਤੁਹਾਨੂੰ ਸਬਜ਼ੀ ਬਣਾ ਕੇ ਦਿਖਾਉਂਗੀ। ਛਿੱਲ ਲਾਂ ਪਹਿਲਾਂ ਮੈਂ ਇਹਨੂੰ ਸਮਾਰ ਕੇ। ਓਹੋ, ਛਿੱਲਕੇ ਬੜੇ ਨੇ ਇਹਦੇ ਤਾਂ, ਐਨੇ ਛਿਲਕੇ। ਕੋਈ ਨਾ, ਸਬਜ਼ੀ ਤਾਂ ਹੁਣ ਬਣਾਉਣੀ ਓ ਪੈਣੀ ਆ। ਅੱਜ ਦੇਖਦੀ ਜਾਈਂ ਮੰਮੀ, ਐਡੀ ਸਵਾਦ ਸਬਜ਼ੀ ਬਣਾਉਂਗੀ ਨਾ, ਤੂੰ ਤਾਂ ਉਂਗਲੀਆਂ ਚੱਟਦੀ ਰਹਿ ਜਾਏਂਗੀ। ਓਹੋ, ਮੈਂ ਤਾਂ ਛਿੱਲਦੇ ਛਿੱਲਦੇ ਹੀ ਥੱਕ ਗਈ ਇਹਨੂੰ। ਹੈਂ, ਗੋਭੀ ਤਾਂ ਨਿਕਲ ਹੀ ਨਹੀਂ ਰਹੀ ਵਿੱਚੋਂ। ਲੈ, ਖਾਸੇ ਛਿਲਕੇ ਨੇ ਇਸ ਤੇ ਤਾਂ। ਚੱਲ ਕੋਈ ਨਾ, ਵਿੱਚੋਂ ਤਾਂ ਕੁਛ ਨਿਕਲੂਗਾ ਹੀ। ਮੈਨੂੰ ਇਹ ਨਹੀਂ ਸਮਝ ਆਂਦੀ, ਐਨੀ ਗੋਭੀ ਚੋਂ ਆਹ ਤਾਂ ਮਾੜੀ ਜਿਹੀ ਨਿਕਲੂਗੀ ਵਿੱਚੋਂ। ਚੱਲ ਕੋਈ ਨਾ, ਜਿੰਨੀ ਵੀ ਨਿਕਲੂਗੀ, ਆਲੂ ਪਾ ਲਾਂਗੀ ਵਿੱਚ। ਕਮਾਲ ਹੋ ਗਈ, ਪਹਿਲੇ ਫੁੱਲ ਚੋਂ ਵੀ ਨਹੀਂ ਗੋਭੀ ਨਿਕਲੀ। ਮੈਨੂੰ ਲੱਗਦਾ ਇਹਦੇ 'ਚ ਵੀ ਨਹੀਂ ਹੈਗੀ ਗੋਭੀ ਤਾਂ। ਸਬਜ਼ੀ ਕਾਹਦੀ ਬਣਾਉਂਗੀ? ਇਹ ਤਾਂ ਸਾਰੇ ਛਿਲਕੇ ਹੀ ਨੇ। ਹੈਂ, ਮੰਮੀ ਤਾਂ ਕਹਿੰਦੀ ਸੀ 2 ਕਿੱਲੋ ਗੋਭੀ ਲਈ ਆ, ਇਸ 'ਚ ਤਾਂ ਮੈਨੂੰ ਪਾਈਆ ਵੀ ਨਹੀਂ ਲੱਗਦੀ ਹੈਗੀ। ਫੁੱਲ ਤਾਂ ਖਤਮ ਹੋਣ ਵਾਲਾ ਹੋ ਗਿਆ। ਹੈਂ, ਚੱਲ ਥੋੜ੍ਹੀ ਜਿਹੀ ਓ ਨਿਕਲ ਜੇ। ਛਿਲਕੇ ਹੀ ਬਹੁਤ ਹੁੰਦੇ ਨੇ ਇਹਦੇ ਤੇ ਤਾਂ। ਇਹ ਤਾਂ ਔਖੀ ਆ ਬੜੀ ਬਣਾਉਣੀ। ਇਹਦੇ ਨਾਲ ਤਾਂ ਬੰਦਾ ਚਟਨੀ ਕੁੱਟ ਕੇ ਹੀ ਖਾ ਲੇ। ਹਾਏ ਹਾਏ, ਮੈਂ ਤਾਂ ਥੱਕ ਹੀ ਗਈ। ਕਮਾਲ ਹੋ ਗਈ। ਗੋਭੀ ਤਾਂ ਬਣਾਉਣੀ ਬੜੀ ਔਖੀ ਆ।
ਹਾਏ, ਗੋਭੀ ਕਿੱਥੇ ਐ? ਸਾਰੇ ਤਾਂ ਫੁੱਲ ਛਿੱਲ ਲਏ ਮੈਂ, ਗੋਭੀ ਤਾਂ ਨਿਕਲੀ ਨਹੀਂ ਵਿੱਚੋਂ। ਓਹੋ, ਹਾਏ, ਗੋਭੀ ਤਾਂ ਸਾਰੇ ਫੁੱਲ ਚੋਂ ਨਹੀਂ ਨਿਕਲੀ। ਸਬਜ਼ੀ ਕਾਹਦੀ ਬਣਾਵਾਂ? ਆਹ ਤਾਂ ਸਾਰੇ ਛਿਲਕੇ ਨੇ। ਹੁਣ ਇਹਨਾਂ ਦੀ ਕਿਵੇਂ ਸਬਜ਼ੀ ਬਣਾਵਾਂ? ਚੱਲ ਛੱਡ ਪਰੇ, ਚਟਨੀ ਕੁੱਟ ਲਾਂਗੇ, ਨਹੀਂ ਦਾਲ ਧਰ ਲੈਂਦੀ ਆ। ਇਹ ਤਾਂ ਸਾਰੇ ਹੀ ਛਿਲਕੇ ਨੇ, ਸਬਜ਼ੀ ਕਾਹਦੀ ਬਣਾਵਾਂ? ਗੋਭੀ ਤਾਂ ਭਾਈ ਖਰਾਬ ਦੇ ਗਿਆ। ਕੋਈ ਨਾ, ਆਉਣ ਦੇ ਕੱਲ੍ਹ ਨੂੰ ਰੇਹੜੀ ਵਾਲੇ ਨੂੰ। ਮੰਮੀ ਜੀ ਨੂੰ ਤਾਂ ਲੁੱਟ ਕੇ ਲੈ ਗਿਆ। ਭਲਾ ਇਹ ਕੋਈ ਗੋਭੀ ਹੈ? ਤਾਂ ਸਾਰੇ ਛਿਲਕੇ ਨੇ, ਕਬਾੜ ਹੈ। ਦੋਸਤੋ, ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਹੈਗੀ ਹੈ ਦਿਮਾਗ ਦੀ ਗੱਲ, ਹੈ ਨਾ? ਜ਼ਰੂਰੀ ਨਹੀਂ ਪੜ੍ਹੇ ਲਿਖਿਆਂ ਨੂੰ ਹਰ ਕੰਮ ਆਉਂਦਾ ਹੁੰਦਾ ਹੈ। ਕੰਮ ਜਿਹੜੇ ਨੇ ਪੜ੍ਹਾਈ ਤੋਂ ਬਿਨਾਂ ਸਿੱਖਣੇ ਵੀ ਪੈਂਦੇ ਨੇ, ਹੈ ਨਾ? ਚੁੱਲ੍ਹਾ ਚੌਂਕਾ ਕਰਨਾ ਇੰਨਾ ਆਸਾਨ ਨਹੀਂ ਹੈਗਾ। ਜੇ ਆਪਾਂ ਦੇਖ ਕੇ ਕਹਿ ਦਿੰਦੇ ਨਾ ਵੀ ਕਰ ਲਾਂਗੇ, ਕਰ ਲਾਂਗੇ, ਜਿਹਨੇ ਕਦੇ ਸਬਜ਼ੀ ਬਣਾਈ ਨਹੀਂ ਗੋਭੀ ਦੀ, ਉਹਨੂੰ ਕੀ ਪਤਾ ਕਿਵੇਂ ਬਣੂ। ਮੇਰੇ ਵਰਗੇ ਨੂੰ ਕੀ ਪਤਾ ਵੀ ਆਹ ਪੱਤੇ ਨੇ ਕਿ ਗੋਭੀ ਹੈ, ਹੈ ਨਾ? ਮੈਂ ਤਾਂ ਇਹਨਾਂ ਨੂੰ ਛਿਲਕੇ ਸਮਝ ਕੇ ਹੀ ਸਾਰੀ ਛਿੱਲਤੀ। ਪਰ ਜੇ ਤੁਹਾਨੂੰ ਵੀ ਨਹੀਂ ਸਬਜ਼ੀ ਬਣਾਉਣੀ ਆਉਂਦੀ ਹੈਗੀ ਤਾਂ ਜ਼ਰੂਰ ਸਿੱਖ ਲਓ ਕਿਸੇ ਤੋਂ, ਕਿਤੇ ਮੇਰੇ ਵਾਂਗੂ ਨਾ ਸਾਰੀ ਸਬਜ਼ੀ ਨੂੰ ਛਿਲਕੇ ਸਮਝ ਕੇ ਹੀ ਨਾ ਸੁੱਟ ਦਿਓ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ।